ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਵੀਰੋ, ਕਈ ਦਿਨ ਹੋ ਗਏ ਵੀਡੀਓ ਨਹੀਂ ਬਣਾਈ ਗਈ। ਵੀਡੀਓ ਬਣਾਉਣ ਦਾ ਕਾਰਨ ਇਹ ਰਹਿ ਗਿਆ ਵੀ ਆਹ ਕੰਮ ਚੱਲਦਾ ਹੁਣ ਡੋਲੀਆਂ ਦਾ, ਪਿੰਜਰਿਆਂ ਦਾ, ਉਹਦੇ ਕਰਕੇ ਵੀਡੀਓ ਬਣੀ ਨਹੀਂ ਹੈਗੀ। ਤੇ ਕੁਝ ਕਬੂਤਰ ਆਪਣੇ ਕੋਲ ਵਧੀਆ ਨਹੀਂ ਆਏ ਸੀ, ਤਾਂ ਕਰਕੇ ਨਹੀਂ ਬਣੀ ਸੀ। ਅੱਜ ਆਪਣੇ ਕੋਲ ਕਬੂਤਰ ਸੌ ਪਰਸੈਂਟ ਗਰੰਟੀ ਵਾਲੇ, ਠੀਕ ਹੈ ਜੀ, ਵੱਡੇ ਕਬੂਤਰ ਹੈਗੇ, ਸੌ ਪਰਸੈਂਟ ਗਰੰਟੀ ਵਾਲੇ ਬਾਈ, ਪੁੰਨੂ ਵਾਲੇ ਉਹ 'ਚ, ਜੰਟੇ ਵਾਲੇ, ਮੀਰਾ ਵਾਲੇ ਤੇ ਕਾਕੇ ਵਾਲੇ ਬਾਈ, ਠੀਕ ਹੈ ਜੀ। ਬੰਦਾ ਉਹੀ ਸੰਪਰਕ ਕਰਿਓ ਬਾਈ ਜਿਹਨੇ ਲੈਣੇ ਹੈਗੇ, ਤੇ ਬੰਦਾ ਉਹੀ ਸੰਪਰਕ ਕਰਿਓ ਜਿਹਨੇ ਲੈਣੇ ਆ। ਹੋਰ ਬੰਦਾ ਆਮ ਉਹੀ ਸਵਾਦ ਲੈਣ ਦੇ ਬਾਰੇ ਵਿੱਚ ਫੋਨ ਕਰੀ ਜਾਂਦਾ, ਉਹ ਬੰਦਾ ਸੰਪਰਕ ਨਾ ਕਰਿਓ ਬਾਈ, ਠੀਕ ਹੈ ਨਾ ਬਾਈ। ਕਦੇ ਇੱਥੇ ਕੰਮ ਚੱਲਦਾ ਤੇ ਫਿਰ ਕੰਮ ਰੁਕ ਜਾਂਦਾ ਆਪਣਾ, ਇਸ ਕਰਕੇ ਬੰਦਾ ਉਹੀ ਸੰਪਰਕ ਕਰਿਓ ਜਿਹਨੇ ਲੈਣੇ ਆ ਬਾਈ। ਸੌ ਪਰਸੈਂਟ ਓਰੀਜਨਲ ਦੀ ਗਰੰਟੀ ਹੈਗੀ, ਪੂਰੇ ਸਸਤੇ ਭਾਅ 'ਚ ਨੇ, ਕੋਈ ਮਹਿੰਗੇ ਰੇਟ 'ਚ ਨਹੀਂ ਹੈਗੇ ਇੰਨੇ, ਠੀਕ ਹੈ ਜੀ। ਤੇ ਬਾਕੀ ਜਿਹੜੇ ਬੰਦੇ ਵੀਡੀਓ ਦੇਖ ਰਹੇ ਆ ਬਾਈ, ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਕਰ ਲਓ ਬਾਈ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ ਬਾਈ, ਠੀਕ ਹੈ ਜੀ। ਆ ਜਾਓ ਹੁਣ ਆਪਾਂ ਚੱਲਦੇ ਹਾਂ ਟੌਪਿਕ ਵੱਲ, ਵਿਖਾਉਣੇ ਆ ਤੁਹਾਨੂੰ ਕਬੂਤਰ। ਆਹ ਦੇਖੋ ਆਪਣੇ ਥੱਲੇ ਖਰਗੋਸ਼ ਬੈਠੇ ਬਾਈ, ਕਿਸੇ ਨੇ ਲੈਣੇ ਹੋਣ ਵਾਈਟ ਖਰਗੋਸ਼ ਨੇ, ਆਪਾਂ ਇਹਨਾਂ ਦਾ ਕੰਮ ਵੀ ਚਾਲੂ ਕਰ ਲਿਆ। ਤੇ ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਬਾਈ ਕਬੂਤਰ। ਆ ਪਹਿਲੀ ਚ ਕਬੂਤਰ ਬਾਈ ਆਪਾਂ ਫੜਦੇ ਆ ਧੰਨੇ ਵਾਲੇ ਕਬੂਤਰ ਨੇ, ਬਾਬੇ ਧੰਨੇ ਵਾਲੇ ਕਬੂਤਰ ਦੀ ਮਦੀਨਾ ਬਾਈ, ਠੀਕ ਹੈ ਜੀ। ਮਦੀਨਾ ਬਾਈ ਇਹ ਲਾਲ ਚੀਨੀ ਬਾਬੇ ਧੰਨੇ ਵਾਲੇ ਕਬੂਤਰਾਂ ਚ ਬਾਈ, ਚਿੱਟੀਆਂ ਅੱਖਾਂ ਨੇ ਬਾਈ, ਪੂਰੀ ਨੋਕ ਹੈਗੀ, ਸੌ ਪਰਸੈਂਟ ਓਰੀਜਨਲ ਦੀ ਗਰੰਟੀ ਆ ਬਾਈ, ਠੀਕ ਹੈ। ਲਓ ਬਾਈ ਜੀ, ਕਰ ਲਓ ਫਰਾਂ ਦਾ ਸ਼ੌਂਕ। ਤੇ ਆਹ ਲਓ ਜੀ, ਠੀਕ ਹੈ ਜੀ, ਕਲਰ ਵੀ ਬਹੁਤ ਵਧੀਆ ਬਣਿਆ ਹੋਇਆ। ਇਹ ਆਹ ਲਓ ਜੀ, ਕਰਾਉਣਾ ਤੁਹਾਨੂੰ ਪੰਜਿਆਂ ਦਾ ਬਾਈ ਸ਼ੌਂਕ। ਲਓ ਜੀ, ਪੰਜਿਆਂ ਦਾ ਕਰ ਲਓ ਬਾਈ ਸ਼ੌਂਕ, ਠੀਕ ਹੈ ਜੀ। ਤੇ ਆਹ ਦੇਖੋ ਕਲਰ ਬਹੁਤ ਵਧੀਆ ਬਾਈ, ਠੀਕ ਹੈ ਜੀ। ਤੇ ਲਓ ਜੀ ਬਾਈ, ਇਹ ਸੀ ਪਹਿਲੇ ਕਬੂਤਰੀ ਬਾਈ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਕਬੂਤਰ ਹੋਰ। ਲਓ ਬਾਈ ਜੀ, ਇਹ ਕਾਕੇ ਵਾਲੇ ਕਬੂਤਰਾਂ 'ਚ ਬਾਈ ਡੱਬਾ ਕਬੂਤਰ ਹੈਗਾ, ਕਾਕੇ ਵਾਲੇ ਕਬੂਤਰਾਂ 'ਚ ਬਾਈ ਦੋ ਅੱਖਾਂ 'ਚ ਇਹਦੇ ਟੀਰ ਪੈਂਦਾ, ਠੀਕ ਹੈ ਜੀ। ਦੋ ਅੱਖਾਂ 'ਚ ਟੀਰ ਪੈਂਦਾ ਬਾਈ, ਕਾਕੇ ਵਾਲੇ ਕਬੂਤਰਾਂ 'ਚ ਹੈਗਾ ਇਹ ਬਾਈ। ਲਓ ਜੀ ਬਾਈ, ਕਰ ਲਓ ਸ਼ੌਂਕ, ਠੀਕ ਹੈ ਜੀ ਬਾਈ। ਲਓ ਜੀ ਬਾਈ, ਕਰ ਲਓ ਬਾਈ ਪੰਜਿਆਂ ਦਾ ਸ਼ੌਂਕ ਬਾਈ, ਠੀਕ ਹੈ ਜੀ। ਤੇ ਆ ਲਓ ਜੀ ਬਾਈ ਪੁੰਨੂ ਵਾਲੇ ਕਬੂਤਰ, ਜਿਹੜੇ ਬੰਦੇ ਨੂੰ ਲੋੜ ਹੈ, ਸੌ ਪਰਸੈਂਟ ਓਰੀਜਨਲ ਨੇ ਬਾਈ ਅੱਜ ਕਬੂਤਰ, ਕੋਈ ਕਿਸੇ ਤਰ੍ਹਾਂ ਦੇ ਵੀ ਕੋਈ ਉਹ ਨਹੀਂ ਹੈਗਾ। ਲਓ ਜੀ, ਸਿਰ ਤੇ ਕਾਲੀ ਚੁੱਟਾ ਬਾਈ, ਕਾਲੀਆਂ ਅੱਖਾਂ ਦਾ ਬਾਈ, ਕਾਲੀ ਨੋਕ ਆ ਬਾਈ, ਕਾਲੇ ਚੁੱਟਾ ਬਾਈ ਸਿਰ ਤੇ, ਕਾਲੀਆਂ ਦੋ ਅੱਖਾਂ ਨੇ ਬਾਈ, ਠੀਕ ਹੈ ਜੀ। ਪੁੰਨੂ ਵਾਲੇ ਪੁੰਨੂ ਵਾਲੇ ਜੋ ਬਾਈ ਓਰੀਜਨਲ ਕਬੂਤਰ ਆ ਬਾਈ। ਲਓ ਜੀ, ਕਰ ਲਓ ਪਰਾਂ ਦਾ ਸ਼ੌਂਕ, ਠੀਕ ਹੈ ਜੀ। ਕੱਟ ਆ ਬਾਈ ਫੰਗ ਤੋਂ, ਪੁੰਨੂ ਵਾਲੇ ਕਬੂਤਰਾਂ ਚ ਬਾਈ ਇਹ। ਪੈਰ ਵੀ ਇਹਦੇ ਖੁਸ਼ਕ ਆ ਬਾਈ, ਦੇਖ ਲਓ, ਖੁਸ਼ਕ ਪੈਰ ਆ ਬਾਈ, ਜਾਮਣੀ, ਠੀਕ ਹੈ ਜੀ। ਤੇ ਲਓ ਬਾਈ ਜੀ, ਹੁਣ ਆਪਾਂ ਤੁਹਾਨੂੰ ਕਬੂਤਰ ਵਿਖਾਉਣੇ ਹੈਗੇ। ਇਹ ਹੈਗਾ ਬਾਈ ਮਿਰਾਬ ਕਬੂਤਰ ਜਾਂ ਕਬੂਤਰ ਆ ਬਾਈ, ਜਿਹੜੇ ਮਿਰਾਬ ਕਬੂਤਰ ਨਹੀਂ ਕਹਿੰਦੇ ਸ਼ਾਹ ਅੱਖੇ ਮਿਰਾਬ ਵਾਲੇ ਵੱਜਦੇ ਆ ਬਾਈ, ਉਹਨਾਂ ਚੋਂ ਬਾਈ ਇਹ। ਲਓ ਬਾਈ ਜੀ, ਕਾਲੀਆਂ ਅੱਖਾਂ, ਸਾਫ ਚਿੱਟਾ ਹੈ, ਕਾਲੇ ਚਿੱਟੀ ਨੋਕ ਆ ਬਾਈ। ਤੇ ਇੱਥੇ ਤੇ ਆਹ ਦੇਖ ਲਓ, ਬਰੀਕ ਬਰੀਕ ਪੂਰੇ ਪੂਰੇ ਵਾਲ ਜਿਹੇ ਨੇ ਬਾਈ, ਇੱਥੋਂ ਪਤਾ ਲੱਗਦਾ ਕਬੂਤਰ ਕਿੰਨਾ ਓਰੀਜਨਲ ਹੈ। ਆਹ ਦੇਖੋ, ਤੁਹਾਨੂੰ ਚਮਕਦੇ ਵੀ ਹੋਣਗੇ ਵਾਲ, ਚਮਕਦੇ ਬਾਈ ਇਹਦੇ, ਜਿਵੇਂ ਦਾੜੀ ਦੇ ਵਾਲ ਹੁੰਦੇ ਤੇ ਪੂਰੇ ਪੂਰੇ, ਠੀਕ ਹੈ ਜੀ। ਲਓ ਬਾਈ ਜੀ, ਕਰ ਲਓ ਫਰਾਂ ਦਾ ਸ਼ੌਂਕ। ਇਹ ਹੈਗਾ ਬਾਈ ਮੇਰਾ ਕਬੂਤਰ, ਕਬੂਤਰ ਹੈਗਾ, ਠੀਕ ਹੈ ਬਾਈ। ਬੱਚੇ ਅੰਡਿਆਂ ਦੀ ਫੁੱਲ ਗਰੰਟੀ ਹੈ, ਬੱਚੇ ਉੱਡਣ ਦੀ ਵੀ ਬਾਈ ਫੁੱਲ ਗਰੰਟੀ ਹੈਗੀ ਇਹਨਾਂ ਦੀ। ਲਓ ਬਾਈ ਜੀ, ਕਰ ਲਓ ਫਰਾਂ ਦਾ ਸ਼ੌਂਕ ਬਾਈ। ਲਓ ਜੀ, ਕਰ ਲਓ ਪੰਜਿਆਂ ਦਾ ਸ਼ੌਂਕ ਬਾਈ। ਇਹ ਮਿਰਾਬ ਕਬੂਤਰਾਂ ਚ ਕਬੂਤਰ ਹੈ ਬਾਈ, ਠੀਕ ਹੈ ਜੀ। ਲਓ ਬਾਈ ਜੀ, ਹੁਣ ਆਪਾਂ ਤੁਹਾਨੂੰ ਵਿਖਾਉਣੇ ਹੈਗੇ। ਆਹ ਲਓ ਜੀ, ਇਹ ਆ ਗਿਆ ਜੀ ਜਾਂਟੇ ਵਾਲੇ ਕਬੂਤਰਾਂ ਚ ਕਬੂਤਰ ਹੈ ਜੀ, ਸਾਫ ਚਿੱਟਾ, ਕਾਲੀਆਂ ਅੱਖਾਂ ਦਾ ਬਾਈ, ਸੋਲਾਂ ਫਰਾ ਬਾਈ, ਪੂੰਛ ਚ ਸੋਲਾਂ ਖੰਭ ਹੈ ਬਾਈ, ਠੀਕ ਹੈ ਜੀ। ਕਾਲੀਆਂ ਅੱਖਾਂ ਨੇ ਬਾਈ, ਚਿੱਟੀ ਨੋਕ ਹੈ ਬਾਈ, ਸਾਫ ਚਿੱਟਾ ਬਾਈ। ਲਓ ਜੀ, ਕਰ ਲਓ ਫਰਾਂ ਦਾ ਸ਼ੌਂਕ। ਆਂਡੇ ਬੱਚਿਆਂ ਦੀ ਫੁੱਲ ਗਾਰੰਟੀ ਹੈ ਬਾਈ, ਬੱਚੇ ਉੱਡਣ ਦੀ ਵੀ ਫੁੱਲ ਗਾਰੰਟੀ ਹੈਗੀ, ਠੀਕ ਹੈ ਬਾਈ ਜੀ। ਰੇਟ 'ਚ ਨੇ ਪੂਰੇ, ਕੋਈ ਉਹ ਨਹੀਂ ਹੈਗੇ, ਮਹਿੰਗੇ ਨਹੀਂ ਹੈਗੇ ਬਾਈ, ਠੀਕ ਹੈ ਜੀ। ਲਓ ਜੀ, ਕਰ ਲਓ ਫਰਾਂ ਦਾ ਸ਼ੌਂਕ ਬਾਈ। ਸੋਲਾਂ ਫਰਾ ਬਾਈ ਇਹ, ਦਫਾੜ ਫੰਗਾ ਪੂੰਛਾ ਦੇਖ ਲਓ, ਦੂਮ ਚੀਰਾ ਬਾਈ ਇਹ, ਇਹਦੀ ਪੂੰਛ ਦੇ ਵਿੱਚ ਆ ਦੇਖੋ ਦਫਾੜ ਫੰਗਾ ਬਾਈ, ਸੋਲਾਂ ਫਰਾ ਬਾਈ। ਲਓ ਜੀ, ਸੌ ਪਰਸੈਂਟ ਓਰੀਜਨਲ ਦੀ ਗਾਰੰਟੀ ਆ ਬਾਈ। ਜਿਹੜੇ ਅੱਜ ਵਾਲੇ ਕਬੂਤਰ ਆ ਬਾਈ, ਸੌ ਦੀ ਸੌ ਪਰਸੈਂਟ ਗਾਰੰਟੀ ਹੈਗੀ। ਫਰ ਪੈਰਾਂ ਦਾ ਕਰ ਲਓ ਬਾਈ ਸ਼ੌਂਕ, ਠੀਕ ਹੈ ਜੀ। ਤੇ ਆਹ ਲਓ ਜੀ ਬਾਈ, ਇਹ ਆ ਗਏ ਬਾਈ ਮਦੀਨ। ਇਹ ਵੀ ਜੰਟ ਵਾਲੇ ਕਬੂਤਰਾਂ ਚੋਂ ਬਾਈ ਮਦੀਨ। ਦੇਖੋ, ਚਿੱਟੀਆਂ ਅੱਖਾਂ ਨੇ ਬਾਈ। ਠੀਕ ਹੈ ਜੀ ਬਾਈ, ਚਿੱਟੀਆਂ ਅੱਖਾਂ, ਮਾੜੀ ਜਿਹੀ ਕਾਲੀ ਨੋਕ ਹੈ ਬਾਈ। ਠੀਕ ਹੈ ਜੀ, ਇਹਦੇ ਆ ਫਰ ਪੱਟੇ ਹੋਏ ਹੈਗੇ। ਆਹ ਦੇਖੋ, ਆਹ ਪੂੰਛ 'ਚ ਕਾਲੇ ਫੰਗ ਆ ਬਾਈ। ਠੀਕ ਹੈ ਜੀ ਬਾਈ, ਇਹ ਵੀ ਜੰਟੇ ਵਾਲੇ ਦੀ ਕਬੂਤਰੀ ਆ ਬਾਈ, ਬਾਬੇ ਜੰਟੇ ਵਾਲੇ ਵਾਲੇ ਕਬੂਤਰਾਂ 'ਚ ਕਬੂਤਰੀ ਆ ਬਾਈ ਇਹ। ਪੰਜਿਆਂ ਦਾ ਸ਼ੌਂਕ ਕਰ ਲਓ ਬਾਈ। ਤੇ ਬਾਈ ਜੀ ਲਓ ਬਾਈ ਜੀ, ਆ ਫੇਰ ਬਾਈ ਪੁੰਨੂ ਵਾਲੇ ਦਾ ਆ ਗਿਆ ਬਾਈ ਕਬੂਤਰ। ਇਹ ਵੀ ਪੁੰਨੂ ਵਾਲੇ ਕਬੂਤਰ ਦੇ ਕਬੂਤਰ ਆ ਬਾਈ। ਸੌ ਪਰਸੈਂਟ ਅੱਜ ਓਰੀਜਨਲ ਦੀ ਗਰੰਟੀ ਆ ਬਾਈ ਤੇ ਆਂਡੇ ਬੱਚਿਆਂ ਦੀ ਫੁੱਲੇ ਗਰੰਟੀ ਆ ਬਾਈ। ਲਓ ਜੀ, ਕਾਲ ਸਿਰਾ, ਚਿੱਟੀਆਂ ਅੱਖਾਂ, ਕਾਲੀ ਨੋਕ। ਠੀਕ ਆ ਬਾਈ ਜੀ, ਆਹ ਲਓ ਬਾਈ, ਕਰ ਲਓ ਫਰਾਂ ਦਾ ਸ਼ੌਂਕ। ਸੌ ਪਰਸੈਂਟ ਓਰੀਜਨਲ ਦੀ ਗਰੰਟੀ ਆ ਬਾਈ ਅੱਜ ਜਿਹੜੇ ਅੱਜ ਵਾਲੇ ਕਬੂਤਰ ਤੁਹਾਨੂੰ ਵਿਖਾ ਰਿਹਾ ਬਾਈ। ਠੀਕ ਹੈ ਜੀ। ਲਓ ਬਾਈ ਜੀ, ਕਰ ਲਓ ਫਰਾਂ ਦਾ ਸ਼ੌਂਕ ਬਾਈ। ਠੀਕ ਹੈ ਜੀ, ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਲਓ ਬਾਈ, ਇਹ ਵੀ ਮੇਰਾ ਆਪ ਕਬੂਤਰਾਂ ਚ ਕਬੂਤਰ ਆ ਬਾਈ। ਇੱਕ ਅੱਖ ਤੋਂ ਟੀਰ ਪੈਂਦਾ ਬਾਈ, ਇੱਕ ਅੱਖ ਕਾਲੀ ਆ ਬਾਈ, ਚਿੱਟੀ ਨੋਕ ਹੈ। ਕਰ ਲਓ ਬਾਈ ਫਰਾਂ ਦਾ ਸ਼ੌਂਕ। ਇਹ ਕਬੂਤਰ ਨੂੰ ਤੁਸੀਂ ਘਰੇ ਵੀ ਉਡਾ ਸਕਦੇ ਹੋ ਬਾਈ। ਪਿਛਲੇ ਸਾਲ ਇਹ ਉੱਡਿਆ ਵੀ ਹੋਇਆ ਬਾਈ, ਤਿੰਨ ਤਿੰਨ ਚਾਰ ਚਾਰ ਵਜੇ ਤੱਕ ਘਰੇ ਵੀ ਉੱਡਿਆ, ਐਤਕੀ ਵੀ ਉੱਡੂਗਾ ਬਾਈ ਇਹ, ਜੇ ਉਡਾਉਣਾ ਉਡਾ ਸਕਦੇ ਹੋ ਇਹਨੂੰ। ਠੀਕ ਹੈ ਬਾਈ ਜੀ। ਤੇ ਇੱਕ ਆਹ ਸੀ ਬਾਈ ਕਬੂਤਰ, ਇਹ ਵੀ ਮੇਰਾ ਆਪ ਕਬੂਤਰਾਂ ਚ ਕਬੂਤਰ ਆ ਬਾਈ। ਦੋਵੇਂ ਕਾਲੀਆਂ ਅੱਖਾਂ ਨੇ ਬਾਈ, ਚਿੱਟੀ ਨੋਕ ਹੈ। ਲਓ ਬਾਈ ਜੀ, ਕਰ ਲਓ ਫਰਾਂ ਦਾ ਸ਼ੌਂਕ। ਲਓ ਜੀ, ਕਰ ਲਓ ਪੰਜਿਆਂ ਦਾ ਬਾਈ ਸ਼ੌਂਕ। ਜਾਮਣੀ ਪੰਜਾ ਬਾਈ, ਖੁਸ਼ਕ ਪੰਜਾ ਜਮਾ। ਠੀਕ ਹੈ ਜੀ। ਤੇ ਬਾਕੀ ਲਓ ਬਾਈ, ਇੱਕ ਵਾਰੀ ਝਾਤ ਮਰਵਾ ਦਿੰਦੇ ਆ ਤੁਹਾਨੂੰ, ਕਬੂਤਰ ਵਿਖਾ ਦਿੰਦੇ ਹੈਗੇ। ਲਓ ਬਾਈ ਜੀ, ਕਰ ਲਓ ਬਾਈ ਸ਼ੌਂਕ ਕਬੂਤਰਾਂ ਦਾ। ਠੀਕ ਹੈ ਬਾਈ ਜੀ, ਆਹ ਕਬੂਤਰ ਹੈ ਬਾਈ। ਜਿਹੜੇ ਵੀ ਬੰਦੇ ਨੇ ਲੈਣੇ ਆ ਬਾਈ, ਫੋਨ ਉਹੀ ਕਰਿਓ, ਫਾਲਤੂ ਫੋਨ ਨਾ ਕਰਿਓ ਵੀਰ ਬਣ ਕੇ, ਕਿਉਂਕਿ ਮੇਰਾ ਕੰਮ ਛੁਡਾ ਦਿਓ ਬਾਈ। ਠੀਕ ਹੈ ਨਾ ਬਾਈ? ਜਿਹਨੇ ਲੈਣੇ ਆ ਮੇਰਾ ਵੀਰ, ਉਹੀ ਫੋਨ ਕਰਿਓ, ਟਾਈਮ ਪਾਸ ਵਾਲਾ ਕੋਈ ਫੋਨ ਨਾ ਕਰਿਓ ਬਾਈ। ਸੌ ਪਰਸੈਂਟ ਓਰੀਜਨਲ ਦੀ ਗਾਰੰਟੀ ਹੈਗੀ। ਠੀਕ ਹੈ ਬਾਈ, ਅੰਡੇ ਬੱਚਿਆਂ ਦੀ ਫੁੱਲ ਗਾਰੰਟੀ ਹੈ ਬਾਈ। ਤੇ ਆਪਣੀ ਬਾਕੀ ਬਾਈ ਨੰਬਰ ਮੈਂ ਹੈਗਾ ਮੇਰਾ ਹੈਗਾ ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਸੱਤ ਤਿੰਨ ਮੇਰਾ ਫੋਨ ਨੰਬਰ ਆ ਬਾਈ, ਤੇ ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਸੱਤ ਤਿੰਨ ਮੇਰਾ ਫੋਨ ਨੰਬਰ ਹੈ, ਕੰਟੈਕਟ ਕਰ ਸਕਦੇ ਹੋਗੇ। ਰੇਟ ਬਾਈ ਫੋਨ ਤੇ ਦੱਸਾਂਗੇ, ਠੀਕ ਹੈ ਨਾ ਬਾਈ? ਵਿੱਚ ਕਈ ਵਾਰੀ ਟਾਈਮ ਪਾਸ ਕਰਦੇ ਆ, ਉਹ ਨਹੀਂ ਆਪਣੇ ਕਰਾਉਣਾ। ਫੋਨ ਰੇਟ ਜਿਹੜਾ ਫੋਨ ਤੇ ਦੱਸਾਂਗੇ ਬਾਈ। ਬਾਕੀ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।